ਪੰਜਾਬ ਭਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਹੱਲਾ ਬੋਲ ਕੀਤਾ ਗਿਆ ਹੈ, ਜਿੱਥੇ ਕਿ ਭਾਜਪਾ ਦੇ ਜਿਹੜੇ ਆਗੂ ਲੋਕ ਸਭਾ ਦੀ ਚੋਣ ਲੜ ਰਹੇ ਨੇ, ਉਹਨਾਂ ਦੇ ਘਰਾਂ ਦਾ ਘਿਰਾਵ ਕੀਤਾ ਜਾ ਰਿਹਾ ਹੈ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ 'ਚ ਮੌਜੂਦ ਹਾਂ, ਤਾਂ ਤੁਹਾਨੂੰ ਸਥਿਤੀ ਦਿਖਾਵਾਂਗੇ ਕਿ Taranjit Singh Sandhu, ਜਿਨ੍ਹਾਂ ਦਾ ਘਰ ਹੈ ਕਿ ਜੋ ਕਿ ਅੰਮ੍ਰਿਤਸਰ ਦੇ ਗ੍ਰੀਨ ਐਵਨਿਊ 'ਚ ਰਹਿੰਦੇ ਨੇ, ਉਹਨਾਂ ਦੇ ਘਰ ਦੇ ਬਾਹਰ ਕਿਸਾਨਾਂ ਵੱਲੋਂ ਵੱਡਾ ਮੋਰਚਾ ਲਾਇਆ ਗਿਆ ਹੈ ਤੇ ਦੂਜੇ ਪਾਸੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਤਾਂ ਕਾਰਨ ਕੀ ਹੈ? ਸਾਡੇ ਨਾਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਲੋੜ ਪਈ, ਕਿਉਂਕਿ ਬੀਤੇ ਕੁਝ ਸਮੇਂ ਤੋਂ ਜਿਹੜਾ ਹੈ ਧਰਨਾ ਇੱਕ ਵੱਡੇ ਪੱਧਰ ਦੇ ਉੱਤੇ ਹਾਈਵੇ ਤੇ ਚੱਲਦਾ ਨਜ਼ਰ ਆ ਰਿਹਾ। ਪੰਧੇਰ ਸਾਹਿਬ, ਕੀ ਕਾਰਨ ਕੀ ਹੈ? ਇਲੈਕਸ਼ਨ ਕਮਿਸ਼ਨ ਦਾ ਕੋਡ ਲੱਗਾ ਤੇ ਫਿਰ ਕਿਸ ਤਰੀਕੇ ਨਾਲ ਜਿਹੜਾ ਹੈ ਕਿਸਾਨ ਆਪਣੀ ਮੰਗ ਨੂੰ ਰੱਖ ਰਹੇ ਨੇ?
ਹਾਂ, ਦੇਖੋ, 13 ਫਰਵਰੀ ਤੋਂ ਮੋਰਚਾ ਤੁਹਾਨੂੰ ਪਤਾ ਚੱਲ ਰਿਹਾ ਹਰਿਆਣੇ ਦੇ ਬਾਰਡਰਾਂ ਤੇ, 107 ਦਿਨ ਦੇ ਲਗਭਗ ਨੇੜੇ ਹੋ ਚੱਲੇ ਆ। ਔਰ ਉੱਥੋਂ ਵੱਖ-ਵੱਖ ਕਾਲਾਂ ਜੋ ਦੋ ਮੋਰਚੇ ਦਿੰਦੇ ਹੈਗੇ ਆ, ਉਹ ਕਾਲ ਤਹਿਤ ਹੀ ਅਸੀਂ ਦੋਵਾਂ ਮੋਰਚਿਆਂ ਨੇ ਕਾਲ ਕੀਤੀ ਸੀਗੀ ਵੀ ਅੱਜ ਪੰਜਾਬ ਤੇ ਹਰਿਆਣਾ, ਪੰਜਾਬ ਵਿੱਚ ਭਾਜਪਾ ਦੇ ਉਮੀਦਵਾਰ ਤੇ ਹਰਿਆਣੇ ਦੇ ਵਿੱਚ ਜਿਹੜੇ ਕੋਈ ਮੰਤਰੀ ਐਮਐਲਏ ਆ, ਉਹਨਾਂ ਦੇ ਇਹ ਇੱਕ ਦਿਨਾ ਮੋਰਚਾ ਉਹਨਾਂ ਦੇ ਘਰਾਂ ਅੱਗੇ ਲੱਗਣਾ ਹੈਗਾ। ਉਸੇ ਲੜੀ ਤਹਿਤ ਅਸੀਂ ਅੰਮ੍ਰਿਤਸਰ ਦੇ ਵਿੱਚ ਅੱਜ ਇਹ 4 ਘੰਟੇ ਲਈ ਮੋਰਚਾ ਲਾਇਆ ਹੈਗਾ। ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਕਿਉਂ ਨਹੀਂ ਦਿੱਤਾ ਹੈਗਾ, ਔਰ ਦੂਸਰਾ ਸਵਾਲ ਹੈ ਵੀ ਨੈਸ਼ਨਲ ਹਾਈਵੇ ਦੇ ਉੱਤੇ ਕੰਧਾਂ ਕਿਉਂ ਕੱਢ ਦਿੱਤੀਆਂ ਗਈਆਂ। ਤੀਸਰਾ ਸਵਾਲ ਹੈਗਾ ਵੀ ਸਾਡੇ ਤੇ ਅਰਧ ਸੈਨਿਕ ਫੋਰਸ ਬਲਾਂ ਦਾ ਇਸਤੇਮਾਲ ਕਿਉਂ ਹੋਇਆ, ਇੱਕ ਕਿਸਾਨ ਸ਼ਹੀਦ ਹੋ ਗਿਆ, 450 ਜ਼ਖਮੀ ਹੋਏ ਹੈਗੇ ਆ। ਬਾਕੀ ਸੀਗਾ ਵੀ ਜਿਹੜੇ ਵਾਅਦੇ ਸੀਗੇ ਇਹਨਾਂ ਦੇ, ਐਮਐਸਪੀ ਲੀਗਲ ਗਰੰਟੀ ਕਾਨੂੰਨ, ਉਹ ਕਿਉਂ ਨਹੀਂ ਬਣਾ ਕੇ ਦਿੱਤਾ ਹੈਗਾ, ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮਾਫੀ ਕਿਉਂ ਨਹੀਂ ਕੀਤੀ ਹੈਗੀ। ਇਹਦੋਂ ਲਖੀਮਪੁਰ ਖੀਰੀ ਦਾ ਇਨਸਾਫ ਅਸੀਂ ਲੈਣ ਦੀ ਗੱਲ ਕੀਤੀ ਸੀ।
ਨਹੀਂ, ਪਰ ਇਸ ਵੇਲੇ ਦੀ ਗੱਲ ਕੀਤੀ ਜਾਵੇ, ਇਸ ਵੇਲੇ ਤਾਂ ਕੋਈ ਸਰਕਾਰ ਨਹੀਂ ਹੈ। ਅਗਰ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਇਲੈਕਸ਼ਨ ਕਮਿਸ਼ਨ ਦਾ ਰਾਜ ਹੈ, ਤਾਂ ਇਸ ਵੇਲੇ ਤਾਂ ਸਰਕਾਰ ਹੀ ਕੋਈ ਨਹੀਂ ਹੈ।
ਹਾਂ, ਦੇਖੋ, ਆਪਾਂ ਸਵਾਲ ਕਰਨ ਆਏ ਆ, ਆਪਣੀਆਂ ਮੰਗਾਂ ਉਭਾਰਨ ਆਏ ਆ। ਉਹ ਅਸੀਂ ਥਰੂ ਆਊਟ ਇਲੈਕਸ਼ਨ ਤੋਂ ਪਹਿਲਾਂ ਵੀ ਕਰਦੇ ਆਏ, ਹੁਣ ਵੀ ਕਰਦੇ ਆਏ ਆ। ਜਿੰਨਾ ਐਮਪੀਆਂ ਨੇ ਦੇਸ਼ ਦਾ ਅੱਗੇ ਜਾ ਕੇ ਪ੍ਰਧਾਨ ਮੰਤਰੀ ਚੁਣਨਾ ਹੈਗਾ, ਜੇ ਉਹ ਹੁਣ ਮੁੱਦਿਆਂ ਪ੍ਰਤੀ ਜਾਗਰੂਕ ਅੱਜ ਸਵਾਲਾਂ ਦੇ ਜਵਾਬ ਦੇ ਦੇਣਗੇ ਤੇ ਸ਼ਾਇਦ ਕੱਲ੍ਹ ਨੂੰ ਵੀ ਕੁਝ ਕਰਨਗੇ। ਜੇ ਅੱਜ ਸਵਾਲਾਂ ਦੇ ਜਵਾਬ ਨਹੀਂ ਦੇਣਗੇ ਤੇ ਕੱਲ੍ਹ ਨੂੰ ਵੀ ਨਹੀਂ ਕੁਝ ਕਰਨਗੇ।
ਪਰ ਇਹ ਤੁਸੀਂ ਮੰਨਦੇ ਹੋ ਕਿ ਥੱਲੇ ਭਾਜਪਾ ਸਰਕਾਰ ਹੀ ਆਏਗੀ?
ਹਾਂ, ਦੇਖੋ, ਹੁਣ ਕੌਣ ਆਏਗਾ, ਜਿਹੜਾ ਮਰਜ਼ੀ ਆ ਜੇ, ਅਸੀਂ ਤੇ ਸਾਰਿਆਂ ਨੂੰ ਹੀ ਸਵਾਲ ਕਰ ਰਹੇ ਹਾਂ ਨਾ, ਵਿਰੋਧੀ ਧਿਰਾਂ ਨੂੰ ਅੱਡ ਸਵਾਲ ਕਰ ਰਹੇ ਹਾਂ ਵੀ ਜੇ ਤੁਹਾਡੀ ਸੱਤਾ ਆਉਂਦੀ ਆ ਤੇ ਤੁਸੀਂ ਇਹਨੂੰ ਕਿਵੇਂ ਕਰੋਗੇ। ਜਿਹੜੀ ਵਰਤਮਾਨ ਸਰਕਾਰ ਉਹਨੂੰ ਇਹ ਪੁੱਛ ਰਹੇ ਵੀ ਤੁਹਾਂ 10 ਸਾਲਾਂ 'ਚ ਕੀਤਾ ਕੀ ਹੈਗਾ। ਮਤਲਬ ਦੋਵਾਂ ਦੇ ਸਵਾਲ ਹੈ ਨਾ ਸਾਡਾ, ਕਿਸੇ ਇੱਕ ਨਾਲ ਤਾਂ ਹੈ ਨਹੀਂਗਾ।
ਤੇ ਫਿਰ ਭਾਜਪਾ ਦੇ ਅੱਗੇ ਕਿਉਂ? ਹਰ ਕਿਸੇ ਦੇ ਅੱਗੇ ਲਾਣਾ ਚਾਹੀਦਾ ਸੀ, ਕਿਉਂਕਿ ਸਰਕਾਰ ਤਾਂ ਕਿਸੇ ਦੀ ਵੀ ਆ ਸਕਦੀ ਹੈ।
ਨਾ ਦੇਖੋ, ਐ ਨਹੀਂ ਹੈ, ਅਸੀਂ ਕਿਉਂਕਿ ਸਰਕਾਰ ਇਹਨਾਂ ਦੀ ਆ, ਇਹਨਾਂ ਨਾਲ ਨੈਸ਼ਨਲ ਮੰਗਾਂ ਤੇ ਰੌਲਾ ਹੈਗਾ। ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਆਵੇ, ਉਦੋਂ ਵੀ ਉਹਨਾਂ ਖਿਲਾਫ ਲੜੇ, ਕਾਂਗਰਸ ਦੇ ਖਿਲਾਫ ਵੀ ਸੰਘਰਸ਼ ਕੀਤਾ, ਆਮ ਆਦਮੀ ਦੇ ਖਿਲਾਫ ਵੀ ਕੀਤਾ, ਕਿਉਂਕਿ ਨੈਸ਼ਨਲ ਲੈਵਲ ਤੇ ਇਹਨਾਂ ਦੀ ਸਰਕਾਰ ਆ। ਸਵਾਲ ਜਵਾਬ ਅਸੀਂ ਸਾਰਿਆਂ ਨੂੰ ਕੀਤੇ, ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਘੇਰ ਕੇ ਸਵਾਲ ਕੀਤੇ, ਧਾਰੀਵਾਲ ਸਾਹਿਬ ਨੂੰ ਘੇਰ ਕੇ ਸਵਾਲ ਕੀਤੇ, ਸਵਾਲ ਸਾਰਿਆਂ ਨੂੰ ਕਰ ਰਹੇ ਹਾਂ।
ਨਹੀਂ, ਪਰ ਹੁਣ ਇਹ ਮੋਰਚੇ ਦਾ ਮਕਸਦ ਕੀ ਹੈ? ਅੱਜ ਜਿਹੜਾ 4 ਘੰਟੇ ਦਾ ਸੰਕੇਤਿਕ ਧਰਨਾ ਕਿਸ ਕਰਕੇ?
ਆਪਣੇ ਮੁੱਦਿਆਂ ਨੂੰ ਉਭਾਰਨਾ, ਸੱਤਾ ਪਕਸ਼ ਜਾਂ ਵਿਪਕਸ਼ ਦੇ ਸਾਹਮਣੇ ਰੱਖਣਾ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆਵਾਂ।
ਤੁਸੀਂ ਕਿਸਾਨ ਮਜ਼ਦੂਰ ਦੀ ਗੱਲ ਕਰ ਰਹੇ ਹੋ, ਜਾਖੜ ਸਾਹਿਬ ਦਾ ਕੱਲ੍ਹ ਸਟੇਟਮੈਂਟ ਤੁਸੀਂ ਪੜ੍ਹੀ ਹੋਏਗੀ, ਉਹ ਮੰਨਦੇ ਨਹੀਂ ਕਿ ਤੁਸੀਂ ਕਿਸਾਨ ਹੈਗੇ ਹੋ।
ਹਾਂ, ਦੇਖੋ, ਕਿਸੇ ਵਿਅਕਤੀ ਦੇ ਮੰਨਿਆ ਥੋੜੇ ਨਾ ਕੋਈ ਕਿਸਾਨ
ਪੰਜਾਬ ਪ੍ਰੈਜ਼ੀਡੈਂਟ ਹੈ ਬੀਜੇਪੀ ਦਾ, ਪੰਜਾਬ ਦਾ ਪ੍ਰਧਾਨ ਹੈ, ਉਹ ਕੋਈ ਆਮ ਬੰਦਾ ਨਹੀਂ ਹੈ ਜਿਹੜਾ ਕੁਝ ਵੀ ਕਹਿ ਦੇਵੇ। ਉਹ ਪਾਰਟੀ ਦਾ ਇੱਕ ਬਿਆਨ ਹੈ, ਇੱਕ ਸਪੈਸੀਫਿਕ ਪਾਰਟੀ ਦੇ ਪ੍ਰਧਾਨ ਦਾ ਬਿਆਨ ਹੈ।
ਹਾਂ, ਦੇਖੋ, ਉਹਨਾਂ ਦੀ ਪਾਰਟੀ ਦੇ ਬਿਆਨ ਤੇ ਖੱਟੜ ਸਾਹਿਬ ਵੀ ਕਦੀ ਕਹਿੰਦੇ ਹੁੰਦੇ 60-70 ਬੰਦੇ ਇਕੱਠੇ ਕਰ ਲਓ ਤੇ ਲੱਠਾਂ ਨਾਲ ਲੈ ਲਓ, ਜਿਹੜਾ ਅਗਾੜੀ ਬੋਲੂਗਾ ਉਹਨੂੰ ਕੁੱਟ ਦਿਆ ਕਰੋ, ਜੇਲ੍ਹ 'ਚ ਜਾ ਕੇ ਪੱਕੇ ਲੀਡਰ ਬਣ ਜਾਓਗੇ। ਕਦੀ ਟੈਣੀ ਸਾਹਿਬ ਨੇ ਵੀ ਬਿਆਨ ਦਿੱਤਾ ਸੀਗਾ ਵੀ ਮੇਰੇ ਪਿੱਛੋਂ ਸਵਾਲ ਕਰਦੇ, ਮੇਰੇ ਸਾਹਮਣੇ ਆਏ ਨੂੰ ਬਾਅਦ ਕਿਸਾਨਾਂ ਤੇ ਜੀਪਾਂ ਝਾੜਤੀਆਂ। ਬਿਆਨ ਉਹਨਾਂ ਦੇ ਆਫੀਸ਼ੀਅਲੀ ਅਸੀਂ ਦੇਖਦੇ ਰਹੇ ਹਾਂ। ਤਾਂ ਇਹ ਵੀ ਕੋਈ ਪ੍ਰਸੰਗਿਕ ਬਿਆਨ ਨਹੀਂ ਹੈਗਾ। ਜਿੱਦਣ ਸੁਨੀਲ ਜਾਖੜ ਜੀ ਕਾਂਗਰਸ 'ਚ ਸੀਗੇ, ਉਦੋਂ ਉਹਨਾਂ ਨੂੰ ਅਸੀਂ ਬਹੁਤ ਚੰਗੇ ਲੱਗਦੇ ਸੀ। ਹੁਣ ਜਦੋਂ ਦੀਆਂ ਭਾਜਪਾ ਦੀਆਂ ਐਨਕਾਂ ਲਾਈਆਂ, ਹੁਣ ਅਸੀਂ ਬੁਰੇ ਲੱਗ ਰਹੇ ਹਾਂ।
ਪਰ ਉਹ ਕਹਿ ਰਹੇ ਨੇ ਕਿ ਤੁਸੀਂ ਜਿਹੜਾ ਹੈਗਾ ਸਾਡੇ ਨਾਲ ਟੇਬਲ ਟਾਕ ਕਰੋ, ਟੇਬਲ ਟਾਕ ਤੇ ਤੁਸੀਂ ਕਰਦੇ ਹੀ ਨਹੀਂ ਹੋ।
ਨਹੀਂ, ਦੇਖੋ, ਟੇਬਲ ਟਾਕ ਤੇ ਤਾਂ ਸੁਨੀਲ ਜਾਖੜ ਜੀ ਭੱਜੇ ਨੇ। ਜਦੋਂ ਅਸੀਂ ਚੰਡੀਗੜ੍ਹ ਪੀਸੀ ਕਰਕੇ ਸੱਦਿਆ ਸੀ, ਅਸੀਂ ਕੁਰਸੀਆਂ ਲਾਈਆਂ ਸੀ, ਬਕਾਇਦਾ ਜਗ੍ਹਾ ਦਿੱਤੀ ਸੀ, ਨਾ ਨੈਸ਼ਨਲ ਲੈਵਲ ਦੀ ਲੀਡਰਸ਼ਿਪ ਆਈ ਆ, ਨਾ ਕਦੀ ਉਹ ਆਏ ਨੇ। ਅਸੀਂ ਤਾਂ ਹੁਣ ਵੀ ਕਹਿੰਦੇ ਜਦੋਂ ਮਰਜ਼ੀ ਬਈ ਆ ਕੇ ਵਿਚਾਰ ਚਰਚਾ ਕਰ ਲਓ, ਅਸੀਂ ਤਿਆਰ ਹੈਗੇ ਆ।
ਤੇ ਇਹ ਸਰ ਫਿਰ ਹੁਣ ਜਿਹੜਾ ਹੈਗਾ ਕਿ ਇਹ ਹੁਣ ਐਂਡ ਕਿੱਥੇ ਨਿਕਲੂਗਾ? ਅਗਰ ਕੋਈ ਨਵੀਂ ਸਰਕਾਰ ਆਂਦੀ ਹੈ, ਉਹ ਫਿਰ ਤੁਹਾਨੂੰ ਲਾਰੇ ਲੱਪੇ ਲਾ ਦੇਗੀ ਤੇ ਫਿਰ ਕੀ ਕਰੋਗੇ?
ਨਾ ਦੇਖੋ, ਕੋਈ ਲਾਰੇ ਲੱਪੇ ਨਹੀਂ, ਮੋਰਚਾ ਚੱਲ ਰਿਹਾ ਹੈਗਾ, ਪੀਸਫੁਲੀ ਕਰ ਰਹੇ ਹੈਗੇ। ਅਸੀਂ ਤਾਂ ਅੱਜ ਵੀ ਕਹਿੰਦੇ ਵੀ ਜਿਹੜੀ ਸਰਕਾਰ ਆਵੇ ਉਹ ਨੈਸ਼ਨਲ ਹਾਈਵੇ ਤੋਂ ਦੁਬਾਰਾ ਹਟਾਵੇ, ਲੋਕਾਂ ਨੂੰ ਤੰਗੀ ਪਰੇਸ਼ਾਨੀ ਆ ਰਹੀ ਆ। ਪੀਸਫੁਲੀ ਦਿੱਲੀ ਜਾ ਕੇ ਸਾਨੂੰ ਮੋਰਚਾ ਲਾਉਣ ਦੇਵੇ ਔਰ ਸਾਡੇ ਨਾਲ ਬਹਿ ਕੇ ਇਹਦੀਆਂ ਮੰਗਾਂ ਤੇ ਨਿਪਟਾਰਾ ਕਰੇ, ਅਸੀਂ ਇਹੀ ਚਾਹੁੰਦੇ।
ਪਰ ਹੁਣ ਜਿਹੜਾ ਹੈਗਾ ਕਿ ਜਿਹੜੇ ਕਹਿ ਰਹੇ ਆ ਕਿ ਜਦੋਂ ਕੋਈ ਮੰਤਰੀ ਬਣਿਆ, ਫੂਡ ਪ੍ਰੋਸੈਸਿੰਗ ਮਿਨਿਸਟਰ ਬਣੇ, ਤਦ ਕਿਸਾਨਾਂ ਦਾ ਸੁਧਾਰ ਨਹੀਂ ਹੋਇਆ, ਇਸ ਤਰ੍ਹਾਂ ਦੀ ਗੱਲ ਬੀਜੇਪੀ ਦੇ ਆਗੂ Taranjit Singh Sandhu ਕਹਿ ਚੁੱਕੇ ਨੇ। ਪਰ ਫਿਰ ਵੀ ਕਹਿੰਦੇ ਜੀ ਕਿਸਾਨਾਂ ਨੇ ਉਹਨਾਂ ਦੇ ਤਾਂ ਕਦੀ ਇਦਾਂ ਧਰਨੇ ਨਹੀਂ ਲਾਏ ਤੇ ਸਾਡੇ ਵੇਲੇ ਕਿਉਂ ਧਰਨੇ ਲੱਗ ਰਹੇ ਨੇ?
ਨਾ, ਮੈਨੂੰ ਨਹੀਂ ਲੱਗਦਾ। Taranjit Singh Sandhu ਜੀ ਕੱਲ੍ਹ ਆਏ ਨੇ। ਅਸੀਂ ਤਾਂ ਪੰਜਾਬ 'ਚ 22 ਸਾਲ ਦਾ ਕੰਮ ਕਰ ਰਹੇ ਹਾਂ, ਚਾਹੇ ਸਟੇਟ ਦੀ ਸਰਕਾਰ ਹੋਵੇ, ਚਾਹੇ ਉੱਤੇ ਨੈਸ਼ਨਲ ਲੈਵਲ ਦੀ ਸਰਕਾਰ ਹੋਵੇ, ਅਸੀਂ ਹਰ ਇੱਕ ਦੇ ਖਿਲਾਫ ਹੀ ਪ੍ਰਦਰਸ਼ਨ ਕਰਦੇ ਹੈਗੇ।
ਤਾਂ ਹੁਣ ਇਹ ਪ੍ਰਦਰਸ਼ਨ ਚੱਲਦਾ ਰਹੇਗਾ?
ਹਾਂ, ਹੁਣ ਚੱਲਦਾ ਰਹੇ।
ਪਰ ਅੱਜ ਜੇ ਕਿਸ ਤਰੀਕੇ ਨਾਲ ਇਲੈਕਸ਼ਨ ਚੱਲ ਰਹੇ ਨੇ, ਤਾਂ ਸਮਝਦੇ ਹੋ ਕਿ ਕਿਸੇ ਤਰੀਕੇ ਨਾਲ ਉਹਨਾਂ ਦਾ ਵੀ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹ ਆਪਣੇ ਵਿਅਸਤ ਮਹਿਸੂਸ ਨੇ ਅੱਜਕੱਲ੍ਹ, ਕਿਉਂਕਿ ਐਂਡ ਡੇਜ਼ ਆਫ ਇਲੈਕਸ਼ਨ ਨੇ, ਤਾਂ ਸਮਝਦੇ ਹੋ ਕਿ ਕਿਤੇ ਇਹ ਵੀ ਪ੍ਰੈਸ਼ਰ ਹੀ ਹੈ ਇੱਕ ਤਰ੍ਹਾਂ ਦਾ?
ਨਾ ਦੇਖੋ, ਅਸੀਂ ਇਹ ਤਾਂ ਨਹੀਂ ਕਹਿੰਦੇ ਤੁਸੀਂ ਪ੍ਰਚਾਰ ਨਾ ਕਰੋ, ਅਸੀਂ ਤਾਂ ਆਪਦਾ ਮੁੱਦੇ ਰੱਖ ਰਹੇ ਨਾ ਦੇਸ਼ ਦੇ ਸਾਹਮਣੇ। ਉਹਨਾਂ ਨੂੰ ਆਪਣਾ ਕੰਮ ਕਰਨ ਦਾ ਹੱਕ ਹੈ, ਸਾਨੂੰ ਆਪਣਾ ਕੰਮ ਕਰਨ ਦਾ।
ਫੋਰਸ ਬੜੀ ਲਾਤੀ ਜਾਂਦੀ ਹੈ।
ਹਾਂ, ਨਹੀਂ, ਠੀਕ ਹੈ ਜੀ, ਇਹਨਾਂ ਦੀ ਮਰਜ਼ੀ ਜੀ, ਉਹਨਾਂ ਨੂੰ ਖਤਰੇ ਜ਼ਿਆਦਾ ਨੇ। ਇਹ ਤਰਨ ਸੰਧੂ ਸਿੰਘ ਵੀ ਸਾਡੇ ਨੇ, ਅਸੀਂ ਵੀ ਇੱਥੋਂ ਦੇ ਹਾਂ, ਸਾਡਾ ਕੋਈ ਇੰਡੀਵਿਜੂਅਲ ਟਕਰਾਅ ਥੋੜਾ ਹੈਗਾ। ਰਾਜਨੀਤਿਕ ਵਿਚਾਰਾਂ ਦਾ ਸਮੱਸਿਆ ਹੈਗੀਆਂ, ਸਾਡੀਆਂ ਮੰਗਾਂ ਹੈਗੀਆਂ। ਉਹ ਕੱਲ੍ਹ ਨੂੰ ਐਮਪੀ ਬਣਦੇ ਆ ਚਾਹੇ ਨਹੀਂ ਬਣਦੇ, ਅਸੀਂ ਮੁੱਦੇ ਉਹਨਾਂ ਅਗਾੜੀ ਰੱਖਣੇ ਹੈਗੇ।
ਤੁਹਾਨੂੰ ਕੀ ਲੱਗਦਾ ਸਰਕਾਰ ਕਿਹੜੀ ਬਣ ਰਹੀ ਹੈ? ਚਲੋ ਇੱਕ ਓਪੀਨੀਅਨ ਤੁਹਾਡੇ ਕੋਲ ਲੈ ਲੈਣੇ ਆ, ਕਿਉਂਕਿ ਕਿਸਾਨ ਜਿਹੜਾ ਹੁੰਦਾ ਨਾ ਇੱਕ ਰੀੜ੍ਹ ਦੀ ਹੱਡੀ ਹੁੰਦਾ ਸੂਬੇ ਦੀ। ਇਸ ਦੇਸ਼ 'ਚ ਸਰਕਾਰ ਕਿਹਦੀ ਬਣ ਰਹੀ ਹੈ?
ਦੇਖੋ, ਇਹਦੇ ਨਾਲ ਸਾਡਾ ਇਸ਼ੂ ਨਹੀਂ ਹੈਗਾ। ਸਾਡਾ ਹੈਗਾ ਵੀ ਮੁੱਦਿਆਂ ਦੇ ਆਧਾਰ ਤੇ ਲੋਕਾਂ ਨੂੰ ਚੋਣ ਕੈਂਪੇਨ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਆਮ ਨਾ ਦੇਖੋ, ਵੋਟ ਪਾਉਣਾ ਸਾਰਿਆਂ ਦਾ ਹੱਕ ਆ।
ਵੋਟ ਪਾਓਗੇ? ਤੁਸੀਂ ਪਾਣੀ ਹੈ?
ਦੇਖੋ, ਕਿਹਨੂੰ ਮਰਜ਼ੀ ਪਾਈ, ਉਹਨਾਂ ਆਪੋ ਆਪਣਾ ਨੇ।
ਤੁਸੀਂ ਵੋਟ ਪਾਓਗੇ ਨਾ?
ਹਾਂ, ਪਾਵਾਂਗੇ, ਨਾਲ ਕਿਹੜੀ ਗੱਲ ਹੈ।
ਤੇ ਮੋਰਚਾ ਇਦਾਂ ਹੀ ਚੱਲਦਾ ਰਹੂਗਾ?
ਮੋਰਚਾ ਚੱਲਦਾ ਰਹੂਗਾ ਜੀ।
ਤੇ ਅੱਜ ਧਰਨਾ ਪ੍ਰਦਰਸ਼ਨ ਵੀ ਜਾਰੀ ਰਹੂਗਾ?
ਬਿਲਕੁਲ ਜੀ, ਬਿਲਕੁਲ।
ਤੇ ਜੇ ਅੱਜ ਕੋਈ ਤੁਹਾਡਾ ਹੱਲ ਨਹੀਂ ਨਿਕਲਦਾ ਤੇ ਫਿਰ ਇਸ ਨੂੰ ਵਧਾਇਆ ਵੀ ਜਾ ਸਕਦਾ ਮੋਰਚੇ ਨੂੰ ਪੱਕਾ?
ਨਾ, ਇਹ ਇੱਕ ਦਿਨ ਦਾ ਹੀ ਹੈਗਾ ਮੋਰਚਾ ਸਾਡਾ ਹਰਿਆਣੇ ਦੇ ਬਾਰਡਰਾਂ ਤੇ ਚੱਲ ਹੀ ਰਿਹਾ ਵਾ। ਅਗਲਾ ਕੋਈ ਇਲੈਕਸ਼ਨ ਆਫ ਕੋਰਸ ਨਿਕਲੂਗਾ ਵੀ ਕੋਈ ਕਿਆ ਸੰਘਰਸ਼ ਆਫ ਕੋਰਸ ਨਵਾਂ ਆਜੂ ਕੋਈ, ਉਦੋਂ ਦੇਖ ਲਾਂਗੇ।
ਪਰ ਹੁਣ ਚੱਲਦਾ ਰਹੇਗਾ ਮੋਰਚਾ?
ਹੁਣ ਚੱਲੂ।
ਠੀਕ ਹੈ, ਸ਼ੁਕਰੀਆ। ਤਾਂ ਇਹ ਸਨ ਸਰਵਨ ਸਿੰਘ ਪੰਧੇਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਅੱਜ ਇੱਕ ਦਿਨ ਵਾਸਤੇ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਦਾ ਘਰਾਂ ਦਾ ਘਿਰਾਵ ਕੀਤਾ ਜਾ ਰਿਹਾ ਹੈ। ਤੇ ਕੜੀ ਦੇ ਵਿੱਚ Taranjit Singh Sandhu ਦੇ ਘਰ ਦੇ ਬਾਹਰ ਵੀ ਸੁਰੱਖਿਆ ਫੋਰਸ ਤੈਨਾਤ ਕਰਤੀ ਗਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.